ਰੌਣਕੀ ਰਾਮ ਦੇ ਘਰ 'ਚ ਦਿਲ ਜਦੋਂ ਸੀ ਜੰਮਿਆ, ਚਿੰਤ ਕੌਰ ਮਾਂ ਨੇ ਸੀ ਮੁਖੜਾ ਚੁੰਮਿਆ। ਘੁੰਗਰਾਲੀ ਸਿੱਖਾਂ ਵਿੱਚ ਲਾਲ ਦਾ ਜਨਮ ਸੀ ਹੋਇਆ, ਘੁੰਗਰਾਲੀ ਸਿੱਖਾਂ ਵਿੱਚ ਲਾਲ ਦਾ ਜਨਮ ਸੀ ਹੋਇਆ। ਮਜ਼ਦੂਰ ਚੌਂਕੀਦਾਰ ਬਣ ਕੇ ਫਿਰ ਚਾਹ ਨੂੰ ਛੋਹਿਆ। ਘੁੰਗਰਾਲੀ ਸਿੱਖਾਂ ਵਿੱਚ ਲਾਲ ਦਾ ਜਨਮ ਸੀ ਹੋਇਆ, ਮਜ਼ਦੂਰ ਚੌਂਕੀਦਾਰ ਬਣ ਕੇ ਫਿਰ ਚਾਹ ਨੂੰ ਛੋਹਿਆ। ਦਿਲ ਜੁਝਾਰੂ ਕਵੀ ਸੀ, ਦਿਲ ਜੁਝਾਰੂ ਕਵੀ ਸੀ, ਕਾਰ ਕਮਾਉਂਦਾ, ਦੱਬੇ ਕੁਚਲੇ ਲੋਕਾਂ ਦੀ ਉਹ ਆਵਾਜ਼ ਉਠਾਉਂਦਾ। ਤਿੱਖੀ ਕਲਮ ਉਸ ਦੀ ਜਿਉਂ ਖੰਡੇ ਦੀ ਧਾਰ, ਜ਼ੁਲਮ ਖਿਲਾਫ ਉਹ ਲਿਖਦੀ ਸੀ ਕਰਦੀ ਵਾਰ। ਜ਼ਿੰਦਗੀ ਸੱਚ ਬਿਆਨ ਦੀਆਂ ਕਵਿਤਾਵਾਂ ਤੇਰੀਆਂ, ਹੱਕ ਸੱਚ ਲਈ ਬਣਦੀਆਂ ਗਥਾਵਾਂ ਤੇਰੀਆਂ। ਸਿਸਕਦੀ ਰੂਹ ਦੀ ਬਣਿਆ ਸੀ ਤੂੰ ਆਵਾਜ਼, ਜ਼ੁਲਮੀ ਮਹਿਲਾਂ ਵਾਲਿਆਂ ਦੇ ਖੋਲ੍ਹੇ ਰਾਜ਼। ਤੇਰੀ ਕਲਮ ਨੇ ਲਿਖੀਆਂ ਇਨਕਲਾਬੀ ਗੱਲਾਂ, ਜ਼ੁਲਮ ਖਿਲਾਫ ਤੂੰ ਲਿਖ ਕੇ ਸੀ ਮਾਰੀਆਂ ਮੱਲਾਂ। ਕਵਿਤਾ ਅੱਜ ਵੀ ਗੂੰਜਦੀ, ਕਵਿਤਾ ਅੱਜ ਵੀ ਗੂੰਜਦੀ ਫਿਜ਼ਾ ਵਿੱਚ ਤੇਰੀ, ਸਦਾ ਦਿਲਾਂ ਵਿੱਚ ਰੱਖੇਗੀ ਦਿਲ ਯਾਦ ਨੂੰ ਤੇਰੀ। ਲਿਖ ਕਿਤਾਬਾਂ ਕ੍ਰਾਂਤੀ ਦੀਆਂ, ਲਿਖ ਕਿਤਾਬਾਂ ਕ੍ਰਾਂਤੀ ਦੀਆਂ, ਨਾ ਮੰਨੀ ਦਾਬ। ਹੁਣ ਮੈਂ ਕਿਤਾਬਾਂ ਦੀ ਗੱਲ ਕਰ ਰਿਹਾ, ਜਿਹੜੀਆਂ ਪੁਸਤਕਾਂ ਉਹਨਾਂ ਨੇ ਲਿਖੀਆਂ। ਲਿਖ ਕਿਤਾਬਾਂ ਕ੍ਰਾਂਤੀ ਦੀਆਂ, ਨਾ ਮੰਨੀ ਦਾਬ, ਸਤਲੁਜ ਦੀ ਹਵਾ ਬਣੀ ਸੀ ਵੱਡਾ ਇਨਕਲਾਬ। ਲਿਖ ਕਿਤਾਬਾਂ ਕ੍ਰਾਂਤੀ ਦੀਆਂ, ਨਾ ਮੰਨੀ ਦਾਬ, ਸਤਲੁਜ ਦੀ ਹਵਾ ਬਣੀ ਸੀ ਵੱਡਾ ਇਨਕਲਾਬ। ਦਾਸਤਾਨ ਕਿਤਾਬ, ਦਾਸਤਾਨ ਕਿਤਾਬ ਤੇਰੀ ਕੱਚਾ ਚਿੱਠਾ ਖੋਲ੍ਹੇ, ਦੱਬੇ ਕੁਚਲੇ ਲੋਕਾਂ ਦੇ ਉਹ ਹੱਕ 'ਚ ਬੋਲੇ। ਸੂਰਜ ਆਸ ਦੀ ਕਿਰਨ ਨੂੰ, ਸੂਰਜ ਆਸ ਦੀ ਕਿਰਨ ਨੂੰ ਘਰ ਘਰ ਜਗਾਉਂਦਾ, ਚੱਕੀ ਪੀਸਿਆ ਗਰੀਬ ਵੀ ਵਿੱਚ ਹੌਸਲੇ ਆਉਂਦਾ। ਸੱਥਰ ਘੇਰੇ ਨੂੰ ਤੋੜ ਕੇ, ਸੱਥਰ ਘੇਰੇ ਨੂੰ ਤੋੜ ਕੇ ਇਨਕਲਾਬ ਲਿਆਇਆ, ਕ੍ਰਾਂਤੀ ਵਾਲੇ ਗੀਤ ਨੂੰ ਹਰ ਇੱਕ ਨੇ ਗਾਇਆ। ਸੁਰਿੰਦਰ ਦਿਲ ਦੀ ਯਾਦ ਹਮੇਸ਼ਾ ਦਿਲ 'ਚ ਰਹੇਗੀ, ਸੁਰਿੰਦਰ ਦਿਲ ਦੀ ਯਾਦ ਹਮੇਸ਼ਾ ਦਿਲ 'ਚ ਰਹੇਗੀ। ਕਵਿਤਾ ਉਸ ਦੀ ਸੱਚ ਹੈ ਤੇ ਸੱਚ ਰਹੇਗੀ, ਕਵਿਤਾ ਉਸ ਦੀ ਸੱਚ ਹੈ ਤੇ ਸੱਚ ਰਹੇਗੀ।
ਬਹੁਤ
ਬਹੁਤ ਬਹੁਤ
ਬਹੁਤ ਵਧੀਆ ਸੁਰਿੰਦਰ।